ਤੁਹਾਡੀ ਤੇ ਸੰਸਥਾ ਵੱਲੋਂ ਕਿਹਨੂੰ ਮਿਲਿਆ ਜਾ ਰਿਹਾ?
ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਊ ਟਿੱਪਰ ਯੂਨੀਅਨ, ਗੁਰੂ ਨਾਨਕ ਦੇਵ ਟਿੱਪਰ ਯੂਨੀਅਨ ਪਟਿਆਲਾ ਦੇ ਅਸੀਂ ਮੈਂਬਰ ਹਾਂ ਸਾਰੇ। ਸਾਡੇ ਕੰਮ ਟਿੱਪਰਾਂ ਦਾ ਕੰਮ ਆ ਜੀ ਸਾਡਾ, ਮਿੱਟੀ ਚੁੱਕਣ ਦਾ ਤੇ ਭਰਤ ਪਾਉਣ ਦਾ ਜੀ। ਅਸੀਂ ਪ੍ਰਾਈਵੇਟ ਤੇ ਸਰਕਾਰੀ ਕੰਮਾਂ 'ਚ ਸਾਰਾ ਮਿੱਟੀ ਪੈਂਦੀ ਹੈ, ਜੋ ਕਿ ਸਾਨੂੰ ਕੁਛ ਦਿਨਾਂ ਚੋਂ ਪਿੱਛੇ ਬੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ। ਪਹਿਲਾਂ ਸਾਨੂੰ ਜਿਹੜੀ ਮਿੱਟੀ ਚੁੱਕੀ ਜਾਂਦੀ ਸੀ, ਪਿਛਲੀ ਸਰਕਾਰਾਂ ਦੇ ਟਾਈਮ ਵੀ 2 ਏਕੜ 3 ਫੁੱਟ ਦੀ ਮਨਜ਼ੂਰੀ ਦਿੱਤੀ ਹੋਈ ਸੀ, ਉਹ ਸਾਨੂੰ ਮਿਲੀ ਹੋਈ ਸੀ। ਇਹ ਹੁਣ ਕੁਛ ਮਹੀਨਿਆਂ ਤੋਂ ਇਹਨਾਂ ਨੇ ਮਨਜ਼ੂਰੀ ਨੂੰ ਬੰਦ ਕਰਤੀ ਵੀ ਕੋਈ ਮਨਜ਼ੂਰੀ ਨਹੀਂ, ਹਾਈ ਕੋਰਟ ਨੇ ਬੰਦ ਕਰੀ ਕਹਿੰਦੇ ਜੀ। ਮਹਿਕਮਾ ਸਾਨੂੰ ਕੋਈ ਰਿਟਰਨ 'ਚ ਕੁਛ ਨਹੀਂ ਦਿੱਤਾ ਹੈਗਾ। ਹੁਣ ਅਸੀਂ ਇਹਨਾਂ ਨੂੰ ਉਹੀ ਰੰਬਨ ਦੇਣ ਆਏ ਸੀ। ਪਹਿਲਾਂ ਡੀਸੀ ਆਫਿਸ ਦੇ ਕੇ, ਉੱਥੇ ਮੈਡਮ ਨੂੰ ਦੇ ਕੇ ਆਏ ਤੇ ਹੁਣ ਐਕਸੀਅਨ ਸਾਹਿਬ ਨੂੰ ਦਿੱਤਾ ਜੀ। ਐਕਸੀਅਨ ਸਾਹਿਬ ਨੂੰ ਅਸੀਂ ਦਿੱਤਾ, ਉਹ ਕਹਿੰਦੇ ਵੀ ਅਸੀਂ ਸਾਡੇ ਹੱਥ 'ਚ ਕੁਛ ਨਹੀਂ ਹੈਗਾ ਵੀ ਅਸੀਂ ਉੱਪਰ ਉਹ ਕਰਾਂਗੇ। ਸਾਨੂੰ ਉਹਨਾਂ ਨੂੰ ਕਿਹਾ ਵੀ ਸਾਨੂੰ ਉੱਪਰ ਤੁਸੀਂ ਗੱਲ ਪਹੁੰਚਾਓ ਜੇ ਸਾਨੂੰ ਪਰੇਸ਼ਾਨੀ ਆ ਰਹੀਆਂ ਨੇ। ਸਾਡੇ ਪਰਚੇ ਹੋ ਰਹੇ ਨੇ, 2.5-2.5 ਲੱਖ ਰੁਪਏ ਸਾਡੀ ਗੱਡੀਆਂ ਦਾ ਜੁਰਮਾਨਾ ਹੋ ਰਿਹਾ ਜੀ। 50-50 ਲੱਖ ਦੀਆਂ ਸਾਡੀਆਂ ਟਿੱਪਰ ਨੇ, ਉਹਨਾਂ ਦੀ ਅਸੀਂ ਕਿਸ਼ਤਾਂ ਤੋਂ ਅਸੀਂ ਵਾਂਝੇ ਜਾ ਰਹੇ ਹਾਂ, ਬਹੁਤ ਕਿਸ਼ਤਾਂ ਟੁੱਟੀ ਰਹੀਆਂ, ਬੈਂਕ ਵਾਲੇ ਸਾਡੇ ਦੇ ਗੇੜੇ ਮਾਰ ਰਹੇ ਜੀ।
ਹਰਿਆਣਾ 'ਚ ਚੱਲ।
ਹਰਿਆਣੇ ਦੇ ਵਿੱਚ ਆਪਣੇ ਗੁਆਂਢੀ ਸੂਬਾ ਜੀ ਹਰਿਆਣਾ, ਉਹਦੇ ਵਿੱਚ 2 ਏਕੜ 3 ਫੁੱਟ ਦੀ ਮਨਜ਼ੂਰੀ ਹੁਣ ਮੌਜੂਦਾ ਚੱਲ ਰਹੀ ਹੈ ਜੀ। ਉਹ ਜਾਂਦੀ ਹੈ ਤੇ ਉਹਨਾਂ ਕੋਈ ਦਿੱਕਤ ਨਹੀਂ ਆ ਰਹੀ ਕਿਸੇ ਪਾਸੇ ਹਰੇਕ ਯੂਨੀਅਨ ਨੂੰ ਜੀ। ਸਾਡੇ ਪਟਿਆਲੇ ਟਿੱਪਰ ਯੂਨੀਅਨ ਤੇ ਬਹੁਤ ਜ਼ਿਆਦਾ ਇਹਨਾਂ ਨੇ ਤੰਜ ਕੱਸਿਆ ਹੋਇਆ ਜੀ ਤੇ ਪੁਲਿਸ ਮਹਿਕਮਾ ਵੀ ਸਾਨੂੰ ਤੰਗ ਕਰ ਰਿਹਾ ਜੀ ਸਾਰੇ, ਤੇ ਜਦ ਸਾਨੂੰ ਕੋਈ ਕਾਗਜ਼ ਵੀ ਨਹੀਂ ਮਿਲ ਰਿਹਾ, ਅਸੀਂ ਦਿਖਾਈਏ ਕੀ ਅਗਲੇ ਨੂੰ।
ਪ੍ਰਧਾਨ ਜੀ, ਉਹ ਕਹਿੰਦੇ ਵੀ ਅਸੀਂ ਕੁਝ ਨਹੀਂ ਕਰ ਸਕਦੇ, ਫਿਰ ਹੁਣ ਸਰਕਾਰ ਕੋਲ ਤੁਸੀਂ ਪਹੁੰਚ ਕਰੋਗੇ ਆਪਣੀ?
ਹਾਂਜੀ ਹਾਂ, ਅਸੀਂ ਸਰਕਾਰ ਕੋਲ ਪਹੁੰਚ ਕਰਾਂਗੇ। ਸਾਨੂੰ ਇਹਨਾਂ ਨੂੰ ਦਿੱਤਾ ਜੀ, ਦੱਸਿਆ ਜੀ ਵੀ ਜੇ ਸਾਨੂੰ 2-4 ਦਿਨ ਚ, ਹਫ਼ਤੇ ਸਾਡਾ ਕੋਈ ਹੱਲ ਨਿਕਲਦਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਆਪਣੇ।
ਕਿੰਨਾ ਕੁ ਲਾਸ ਹੋ ਰਿਹਾ ਪ੍ਰਧਾਨ ਜੀ, ਇਸ ਵਾਰ ਪਟਿਆਲੇ ਦੀ ਗੱਲ ਕਰੀਏ?
ਬਹੁਤ ਜ਼ਿਆਦਾ ਲਾਸ ਹੋ ਰਿਹਾ। ਸਾਡੀਆਂ 2-2 ਮਹੀਨੇ ਦੀਆਂ ਸਾਡੀਆਂ ਕਿਸ਼ਤਾਂ ਟੁੱਟੀਆਂ ਹੋਈਆਂ ਨੇ ਜੀ। ਲੱਖ ਲੱਖ ਰੁਪਈਆ, 3-2 ਮਹੀਨੇ ਹੋ ਗਏ ਸਾਨੂੰ ਇਸ ਸੰਘਰਸ਼ ਤੋਂ।
ਕਦੋਂ ਤੋਂ ਕੰਮ ਬੰਦ ਹੈ ਜੀ?
ਕਿੰਨੇ ਕੁ ਮੈਂਬਰ ਹੈ ਆਪਣੇ ਟਿੱਪਰ ਯੂਨੀਅਨ ਦੇ ਤੁਹਾਡੇ?
ਆਪਣੇ ਮੈਂਬਰ 50-60 ਮੈਂਬਰ ਨੇ ਜੀ।
ਤਕਰੀਬਨ ਸਾਰੇ ਹੀ ਨੇ ਪਟਿਆਲੇ ਜਿੰਨੇ ਵੀ ਟਿੱਪਰ ਦੇ।
ਸਾਰੇ ਪਟਿਆਲੇ ਦੇ, ਹਾਂਜੀ ਹਾਂ, ਪਟਿਆਲੇ ਦੇ ਸਾਰੇ ਟਿੱਪਰ ਨੇ ਜੀ।
ਕੀ ਲੱਗਦਾ ਕੋਈ ਧੱਕਾ ਹੋ ਰਿਹਾ ਤੁਹਾਡੇ ਨਾਲ?
ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ ਸਾਡੇ ਨਾਲ। ਸਾਨੂੰ ਕੋਈ ਜਿਵੇਂ ਪਹਿਲਾਂ ਸਰਕਾਰਾਂ ਹਜੇ ਸਾਨੂੰ ਕਦੇ ਮਿੱਟੀ ਦੇ ਜਿਹੜੀ ਮਿੱਟੀ ਹੈ ਮਾਈਨਿੰਗ ਦੇ ਵਿੱਚ ਨਹੀਂ ਆਉਂਦੀ ਜੀ, ਕਿਉਂ ਅਸੀਂ ਮਿੱਟੀ ਮੁੱਲ ਲੈ ਕੇ ਜਿਹਨੇ ਜ਼ਿਮੀਂਦਾਰਾਂ ਦੇ ਖੇਤਾਂ ਦੀ ਮਿੱਟੀ ਚੱਕਦੇ ਹਾਂ, ਉਹ ਉੱਚੇ ਖੇਤ ਨੇ ਜਿਹੜੇ ਜ਼ਿਮੀਂਦਾਰ, ਉਹ ਮਿੱਟੀ ਚੁਕਾਉਂਦੇ ਨੇ। ਕੋਈ ਆਪਣਾ ਕਰਜ਼ਾ ਤਾਰਦਾ ਜੀ, 2 ਫੁੱਟ ਮਿੱਟੀ ਚੁਕਾ ਕੇ 3 ਫੁੱਟ।
ਯਾਨੀ ਦੋਨਾਂ ਨੂੰ ਫਾਇਦਾ ਹੁੰਦਾ, ਕਿਸਾਨ ਨੂੰ ਵੀ ਫਾਇਦਾ ਹੁੰਦਾ ਤੁਹਾਨੂੰ।
ਹਾਂਜੀ, ਕਿਸਾਨ ਨੂੰ ਫਾਇਦਾ। ਕਿਸਾਨਾਂ ਦੇ ਜਿਹਨਾਂ ਖੇਤਾਂ 'ਚ ਪਾਣੀ ਨਹੀਂ ਲੱਗਦਾ, ਉੱਚੇ ਖੇਤ ਨੇ ਜੀ, ਉਹ ਖੇਤਾਂ ਨੂੰ ਪਾਣੀ ਲੈਵਲ ਕਰਕੇ ਆਪਣਾ ਪਾਣੀ ਲੱਗਦਾ, ਉਹਨਾਂ ਫਸਲ ਹੁੰਦੀ ਹੈ ਜੀ। ਕੋਈ ਆਪਣੇ ਬੱਚਿਆਂ ਦਾ ਵਿਆਹ ਕਰਦਾ, ਕੋਈ ਕੁਛ ਕਰਦਾ ਜੀ, ਹਰੇਕ ਬੰਦੇ ਹੁਣ ਮਿੱਟੀ ਮੁੱਲ ਮਿਲਦੀ ਹੈ ਜੀ। ਮੁੱਲ ਮਿੱਟੀ ਲੈ ਕੇ ਸਾਨੂੰ ਫਿਰ ਵੀ ਸਾਨੂੰ ਕੋਈ ਅਸੀਂ ਸਰਕਾਰੀ ਮਿੱਟੀ ਨਹੀਂ ਚੱਕਦੇ, ਕੋਈ ਅਸੀਂ ਮਾਈਨਿੰਗ ਨਹੀਂ ਕਰਦੇ ਵੀ ਕੋਈ ਰੇਤਾ ਕੱਢਦੇ ਜਾਂ ਕੁਛ ਕਰਦੇ ਹਾਂ। ਸਿਰਫ ਮਿੱਟੀ ਦਾ ਕੰਮ ਆ ਜੀ ਸਾਡਾ। ਜਿੰਨੇ ਵੀ ਹੁਣ ਪਲਾਟਾਂ ਦੇ ਵਿੱਚ ਮਿੱਟੀ ਪੈ ਰਹੀ ਆ, ਉਹਨਾਂ ਦੇ ਨਾਲ ਮਜ਼ਦੂਰ, ਮਿਸਤਰੀ, ਰਾਜ ਮਿਸਤਰੀ ਸਾਰਿਆਂ ਦਾ ਕੰਮ ਬੰਦ ਹੋਏ ਪਏ ਨੇ ਜੀ।
ਹਾਂਜੀ।
ਕੀ ਨਾਮ ਹੈ, ਕਿਹੜੀ ਯੂਨੀਅਨ ਤੋਂ?
ਹਾਂਜੀ, ਮੈਂ ਰਣਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ ਪਟਿਆਲਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਅੱਜ ਤੁਸੀਂ ਇੱਥੇ ਆਏ ਹੋ ਮਾਈਨਿੰਗ ਵਿਭਾਗ ਦੇ ਵਿੱਚ, ਕੀ ਮੰਗ ਕੀ ਹੈ ਤੁਹਾਡੀ?
ਹਾਂ, ਸਾਡੀ ਮੰਗ ਤਾਂ ਜਿਹੜੇ ਸਾਥੀ ਟਿੱਪਰ ਯੂਨੀਅਨ ਵਾਲੇ ਆਏ ਨੇ, ਇਹਨਾਂ ਵੱਲੋਂ ਸਾਡੇ ਤੱਕ ਇਸ ਗੱਲ ਦੀ ਪਹੁੰਚ ਕੀਤੀ ਹੈ ਕਿ ਵੀ ਸਾਡੀ 2 ਮਹੀਨੇ ਹੋ ਗਏ, ਜਿਹੜੇ ਸਾਡੇ ਕਾਰੋਬਾਰ ਨੇ ਇਹ ਬਿਲਕੁਲ ਬੰਦ ਹੋਏ ਪਏ ਆ।
ਉਹ ਕਿਵੇਂ ਬੰਦ ਹੋਏ?
ਸਰਕਾਰ ਸਾਨੂੰ ਨਹੀਂ ਇਜਾਜ਼ਤ ਦੇ ਰਹੀ, ਜਦ ਕਿ ਸਾਡੇ ਕੋਲੇ ਪਹਿਲਾਂ ਇਜਾਜ਼ਤ ਸੀ ਮਿੱਟੀ ਪੁੱਟਣ ਦੀ ਜੀ ਖੇਤਾਂ ਦੇ ਵਿੱਚੋਂ।
ਕਿਸ ਚੀਜ਼ ਦੀ ਇਜਾਜ਼ਤ ਸੀ?
ਤੇ ਉਹ ਪਹਿਲਾਂ ਸੀਗਾ ਇਹਨਾਂ ਕੋਲੇ 2 ਏਕੜ ਦਾ 3 ਫੁੱਟ ਤੱਕ ਸਰਕਾਰ ਜਾਣੀ ਇਜਾਜ਼ਤ ਦਿੰਦੀ ਸੀ ਤੇ ਪੱਟਦੇ ਸੀ ਤੇ ਆਪਦੇ ਕਾਰੋਬਾਰ ਇਹਨਾਂ ਦੇ ਚੱਲਦੇ ਸੀ। ਤੇ ਹੁਣ ਕੀ ਹੈ, ਜਦੋਂ 2 ਮਹੀਨੇ ਹੋ ਗਏ ਤੇ ਸਰਕਾਰ ਨੇ ਇਹਨਾਂ ਨੂੰ ਉਹ ਪਰਮਿਸ਼ਨਾਂ ਉਹਦੀਆਂ ਮਿੱਟੀ ਪੱਟਣ ਦੀਆਂ ਬੰਦ ਕਰਤੀਆਂ, ਤਾਂ ਇਹ ਲੋਕ ਹੁਣ ਸੜਕਾਂ ਤੇ ਨੇ।
ਜੇ ਫਿਰ ਚੱਲਦੇ ਆ ਟਿੱਪਰ ਤਾਂ ਫਿਰ ਕੋਈ ਚਲਾਨ ਚਲੂਨ ਕੱਟੇ ਜਾ ਰਹੇ ਆ ਜਾਂ ਇਹਨਾਂ ਦੇ ਬੰਦ ਕਰ ਦਿੱਤੇ?
ਦੇਖੋ ਜੀ, ਇਹਨਾਂ ਦੇ ਕਹਿਣ ਮੁਤਾਬਕ ਇਹ ਆ ਵੀ 2.5 ਲੱਖ ਤੱਕ ਵੀ ਇਹ ਚਲਾਨ ਕੱਟਦੇ ਆ। ਤੇ ਜਦ ਕਿ ਉਹਦਾ ਕੋਈ ਕਾਇਦਾ ਕਾਨੂੰਨ ਬਣਦੀ ਨਹੀਂ ਵੀ ਐਡਾ ਕਿਹੜਾ ਉਹਦੇ 'ਚ ਭੁੱਕੀ ਦਾ ਕੇਸ ਆ ਜਾਂ ਉਹਦੇ 'ਚ ਕੋਈ ਚਿੱਟੇ ਦਾ ਕੇਸ ਆ, ਕੋਈ ਹੋਰ ਇਹੋ ਜਿਹਾ ਕੋਈ ਹੈਗਾ ਵੀ ਜਿਹਦੇ ਨਾਲ 2.5 ਲੱਖ ਦਾ ਇੱਕ ਟਿੱਪਰ ਦਾ ਇੱਕ ਵਰਕਰ ਆ ਜਿਹੜਾ ਉਹ ਚਲਾਉਣ ਵਾਲਾ ਵੀ ਆ, ਉਹਦੇ ਤੇ ਪਰਿਵਾਰ ਜੁੜਿਆ ਵਿਆ, ਤੇ ਉਹੀ ਟਿੱਪਰ ਜਾਣੀ 10 ਦਿਨਾਂ ਬਾਅਦ ਜਾਂ 20 ਦਿਨਾਂ ਬਾਅਦ ਫੇਰ ਫੜਿਆ ਜਾਂਦਾ ਤੇ 1.5 ਲੱਖ ਉਹਦੇ ਤੇ ਫੇਰ ਪੈਨਲਟੀ ਪੈਂਦੀ ਆ।
ਤੇ ਪ੍ਰਧਾਨ ਜੀ, ਇਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਖੇਤਾਂ ਦੇ ਵਿੱਚ ਮਿੱਟੀ ਹੈ ਉਹ ਇਜਾਜ਼ਤ ਦੇ ਦਿੰਦੇ ਨੇ ਕਿਸਾਨ ਜਿਨ੍ਹਾਂ ਦਾ ਉੱਪਰ ਹੁੰਦਾ, ਕੀ ਇਹ ਸਹੀ ਹੈ?
ਬਿਲਕੁਲ ਸਹੀ ਹੈ ਜੀ। ਕੋਈ ਨੀਵੇਂ ਖੇਤ ਥੋੜ੍ਹੋ ਪਟਾਉਣੇ ਹੁੰਦੇ ਨੇ, ਜਿਹੜੇ ਖੇਤ ਆਲਰੇਡੀ ਉੱਚੇ ਆ, ਜਿੱਥੇ ਪਾਣੀ ਨਹੀਂ ਚੜ੍ਹਦਾ। ਜਿਵੇਂ ਅੱਜ ਇਹਨਾਂ ਨੇ ਪੰਜਾਬ ਦੇ ਵਿੱਚ ਨਹਿਰਾਂ ਦੀ ਲਹਿਰ ਚਲਾਈ ਹੋਈ ਆ ਵੀ ਅਸੀਂ ਨਹਿਰ ਦਾ ਪਾਣੀ ਲਾ ਦਾਂਗੇ ਜੀ, ਹੋਰ ਕਰ ਦਾਂਗੇ ਜੀ। ਸਾਡੇ ਖੇਤ ਆਪ ਖੁਦ ਉੱਚੇ ਨੇ। ਜਦੋਂ ਨਹਿਰ ਦਾ ਪਾਣੀ ਸਾਨੂੰ ਲਾਉਣਾ ਪੈ ਗਿਆ ਤਾਂ ਫਿਰ ਸਾਨੂੰ ਖੇਤ ਪਟਾਉਣੇ ਹੀ ਪੈਣਗੇ, ਸਾਡੇ ਕੋਲੇ ਕੋਈ ਹੱਲ ਨਹੀਂ। ਉਹਨਾਂ ਨੂੰ ਪਟਾ ਕੇ ਅਸੀਂ ਜਾਂ ਕਿਸੇ ਸਾਡੇ ਸਾਥੀ ਦੇ ਨੀਵੇਂ ਖੇਤ 'ਚ ਸਿੱਟਿਆਵਾਂਗੇ, ਆਪਦਾ ਕੋਈ ਨੀਵਾਂ ਖੇਤ ਹੋਊਗਾ ਉਹਦੇ 'ਚ ਸਿੱਟਾਂਗੇ, ਜਾਂ ਫਿਰ ਜਿਹੜੇ ਇਹਨਾਂ ਲੋਕਾਂ ਨੇ ਕਰੋੜਾਂ ਰੁਪਈਏ ਦੇ ਕਰਜ਼ੇ ਲੈ ਕੇ ਟਿੱਪਰ ਲਏ ਆ ਤੇ ਜਿਹੜੇ ਸ਼ਹਿਰਾਂ ਦੇ ਵਿੱਚ ਪਲਾਟਾਂ ਦੀ ਉਹ ਆ, ਸੂਇਆਂ ਤੇ ਰਿਪੇਅਰਾਂ ਚੱਲ ਰਹੀਆਂ ਨੇ ਤੇ ਵੱਡੇ ਵੱਡੇ ਪ੍ਰੋਜੈਕਟ ਨੇ ਜਿਹੜੇ ਸਰਕਾਰ ਦੇ ਉਹ ਵੀ ਚੱਲ ਰਹੇ ਆ, ਮਿੱਟੀ ਇਹਨਾਂ ਨੇ ਪਾਉਣੀ ਆ ਉੱਥੇ। ਤੇ ਜਦੋਂ ਇਹਨਾਂ ਨੂੰ ਕੰਮ ਨਹੀਂ ਉੱਥੇ ਮਿਲਦਾ, ਮਿੱਟੀ ਨਹੀਂ ਇਹਨਾਂ ਨੂੰ ਮਿਲੂਗੀ, ਤਾਂ ਇਹਨਾਂ ਦੇ ਜਿਹੜੇ ਟਿੱਪਰ ਨੇ ਇਹਨਾਂ ਦੇ ਕਰਜ਼ਾ ਜਿਹੜਾ ਸਿਰ ਚੜ੍ਹੂਗਾ, ਤਾਂ ਸਾਡੇ ਵਾਂਗੂ ਇਹ ਲੋਕ ਵੀ ਆਤਮ ਹੱਤਿਆ ਵੱਲ ਨੂੰ ਭੱਜਣਗੇ। ਕਿਉਂਕਿ ਅੱਜ ਪੰਜਾਬ ਦੀ ਹਾਲਤ ਆ ਜਿਹੜੀ ਇੱਥੇ ਬੇਰੁਜ਼ਗਾਰੀ ਦੀ ਇੰਨੀ ਹੋਈ ਵੀ ਆ ਕਿ ਚੰਗੇ ਚੰਗੇ ਪੜ੍ਹੇ ਲਿਖੇ PhD ਲੋਕ ਆ ਜਿਹੜੇ ਆ, ਤੁਸੀਂ ਇੱਧਰ ਕੈਮਰੇ ਵਾਲੇ ਸਾਥੀ ਨੂੰ ਕਹਿੰਦੇ ਵੀ ਕਿੱਡੇ ਕਿੱਡੇ ਨੌਜਵਾਨ ਆ ਜਿਹੜੇ ਆਪਦੀਆਂ ਜ਼ਮੀਨਾਂ ਗਹਿਣੇ ਕਰਕੇ ਟਿੱਪਰ ਪਾਏ ਆ, ਉਹ ਇੱਕੋ ਹੀ ਸੀ ਵੀ ਸਾਡਾ ਕੰਮ ਚੱਲ ਜੂ। ਪਰ ਜੇ ਸਰਕਾਰ ਸੱਚੀ ਮੁੱਚੀ ਇਹ ਗੱਲਾਂ ਤੋਂ ਪਿੱਛੇ ਭੱਜੂਗੀ, ਤਾਂ ਜੇ ਇਹ ਸਾਥੀ ਕੋਈ ਐਜੀਟੇਸ਼ਨ ਲੜਨਗੇ ਤਾਂ ਅਸੀਂ ਬਿਲਕੁਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਐਜੀਟੇਸ਼ਨ ਅਸੀਂ ਲੜਾਂਗੇ ਤੇ ਸਰਕਾਰ ਨੂੰ ਉਸ ਗੱਲ ਤੋਂ ਫਿਰ ਪਿੱਛੇ ਵੀ ਹਟਣਾ ਪਊਗਾ ਤੇ ਇਹਨਾਂ ਨੂੰ ਮਨਜ਼ੂਰੀ ਆ ਜਿਹੜੀ ਮਿੱਟੀ ਪੁੱਟਣ ਦੀ ਉਹ ਦੇਣੀ ਪਊਗੀ। ਤੇ ਇਹਨਾਂ ਦੇ ਕਾਰੋਬਾਰ ਨੇ, ਇਹਨਾਂ ਦਾ ਬੱਚਿਆਂ ਦੀ ਪੜ੍ਹਾਈਆਂ ਨੇ, ਇਹਨਾਂ ਦੇ ਮਾਪੇ ਨੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਦਵਾਈਆਂ ਦੀ ਵੀ ਲੋੜ ਹੁੰਦੀ ਆ। ਸੱਚੀ ਮੁੱਚੀ ਜੇ ਪੁੱਛਿਆ ਜਾਵੇ, ਕੋਈ ਇਹ ਲੈਂਡਲੋਰਡ ਥੋੜ੍ਹੋ ਨੇ ਲੋਕ। ਇਹਨਾਂ ਕੋਲੇ ਜੇ ਤਿਲ ਫੁੱਲ ਹੋਊਗਾ, ਕਿਸੇ ਕੋਲੇ ਮਾਂ-ਬਾਪ ਦਾ ਕੋਈ ਸੋਨਾ ਹੋਊਗਾ, ਕੋਈ 2-4 ਵਿੱਘੇ ਕਿੱਲਾ ਵੇਚਣ ਵਾਲੀ ਹੋਊ, ਉਹ ਵੇਚ ਕੇ ਇਸ ਕਾਰੋਬਾਰ 'ਚ ਆਏ ਨੇ ਜਦੋਂ ਉਧਰੋਂ ਨਹੀਂ ਸਾਡੇ ਧੰਦੇ ਚੱਲੇ। ਸੋ ਅਸੀਂ ਫੇਰ ਸਰਕਾਰ ਨੂੰ ਇਸ ਗੱਲ ਦੀ ਅਸੀਂ ਪਹਿਲੀ ਗੱਲ ਆ ਵੀ ਅਸੀਂ ਚੇਤਾਵਨੀ ਦਿੰਦੇ ਹਾਂ, ਜੇ ਇਹਨਾਂ ਲੋਕਾਂ ਦੀ ਗੱਲ ਨਹੀਂ ਸਰਕਾਰ ਸੁਣੂਗੀ ਤਾਂ ਅਸੀਂ ਫਿਰ ਵੱਡੇ ਪੱਧਰ ਤੇ ਜਿਹੜਾ ਇਹ ਸੰਘਰਸ਼ ਲੜਨਗੇ, ਅਸੀਂ ਉਹਦੇ 'ਚ ਸ਼ਾਮਲ ਹੋਵਾਂਗੇ ਤੇ ਸਰਕਾਰ ਨੂੰ ਇਸ ਗੱਲ ਤੇ ਝੁਕਾਵਾਂਗੇ। ਸੋ ਅਸੀਂ ਤੁਹਾਡੇ ਸਾਰੇ ਚੈਨਲ ਦਾ, ਸਾਡੇ ਮੀਡੀਆ ਦਾ, ਤੁਹਾਡੇ ਦਾ ਅਸੀਂ ਬਹੁਤ
ਟਿੱਪਰ ਯੂਨੀਅਨ ਦੀ ਮੇਨ ਮੰਗ ਤਾਂ ਇਹੀ ਹੈ ਵੀ ਆਲਰੇਡੀ ਇਹਨਾਂ ਦੀ 2 ਫੁੱਟ 3 ਏਕੜ ਦੀ ਪਹਿਲਾਂ ਮਨਜ਼ੂਰੀਆਂ ਮਿਲਦੀਆਂ ਹੁੰਦੀਆਂ ਸੀ, ਉਹ ਦੁਬਾਰਾ ਸ਼ੁਰੂ ਕਰਵਾਉਣ ਦੇ ਉਹਨਾਂ ਦੀ ਮੰਗ ਪੱਤਰ ਹੈ। ਉਹਨਾਂ ਨੂੰ ਅਸੀਂ ਕਨਵੇ ਕੀਤਾ ਹੈ ਵੀ ਉਹਨਾਂ ਦੀ ਮੰਗ ਜਿਹੜੀ ਹੈਗੀ ਆ ਉੱਚ ਅਧਿਕਾਰੀਆਂ ਨੂੰ ਦੁਬਾਰਾ ਪਹੁੰਚ ਕਰਾ ਦਿੱਤੀ ਜਾਏਗੀ ਤੇ ਉਸ ਤੋਂ ਬਾਅਦ ਡਿਸੀਜਨ ਜਿਹੜਾ ਹੈਗਾ ਹਾਇਰ ਅਥਾਰਟੀਜ਼ ਦਾ ਹੋਏਗਾ।
ਸਰ, ਜਿਹੜੀ ਮਿੱਟੀ ਵਾਲੀ ਦੀ ਗੱਲ ਕਰੀ ਸੀ 2 ਜਾਂ 3 ਦੀ, ਉਹ ਪਹਿਲਾਂ ਮਨਜ਼ੂਰੀ ਸੀ?
2003 ਦੀ, ਸੌਰੀ?
ਨਹੀਂ ਸੌਰੀ, 2 ਜਾਂ 3 ਫੁੱਟ ਜਿਹੜੀ ਤੁਸੀਂ ਗੱਲ ਕਰੀ, ਉਹ ਪਹਿਲਾਂ
ਪਹਿਲਾਂ ਮਨਜ਼ੂਰੀ ਮਿਲਦੀ ਹੁੰਦੀ ਸੀ, ਹਾਂਜੀ, ਪਹਿਲਾਂ ਮਨਜ਼ੂਰੀ ਮਿਲਦੀ ਹੁੰਦੀ ਸੀ, but recently Patna High Court ਦੀ ਇੱਕ ਜਜਮੈਂਟ ਹੈ ਤੇ ਉਸ ਦੇ ਵਿੱਚ 2 ਫੁੱਟ 3 ਏਕੜ ਨੂੰ as a mining activity count ਕਰਦੇ ਹੋਏ ਉਹਨਾਂ ਨੇ ਸਟੇ ਲਾ ਦਿੱਤੀ ਹੈ ਤੇ ਗਵਰਨਮੈਂਟ ਆਫ ਇੰਡੀਆ ਨੇ ਸਾਰੇ ਸਟੇਟਸ ਨੂੰ ਐਂਡੋਰਸ ਕੀਤਾ, ਜਿਸ ਕਰਕੇ ਹਾਲ ਦੀ ਘੜੀ ਇਹ ਦਿੱਤੀ ਨਹੀਂ ਜਾ ਰਹੀ।
ਪਰ ਸਰ, ਉਹ ਇੱਕ ਕਹਿ ਰਿਹਾ ਵੀ ਹਰਿਆਣੇ 'ਚ ਤਾਂ ਇਸ ਦੀ ਪਰਮਿਸ਼ਨ
ਉਹ I think government to government ਹੈ, ਗਵਰਨਮੈਂਟ ਅਲਾਉ ਕਰਦੀ ਹੈ। ਸਾਨੂੰ ਡਾਇਰੈਕਸ਼ਨਸ ਆਈਆਂ ਨੇ, ਐਂਡੋਰਸ ਹੋ ਕੇ ਆਈ ਹੈ ਫਾਈਲ ਤਾਂ।
ਫਿਲਹਾਲ ਸਰ ਇਹ ਫਿਰ ਬੰਦ ਹੈ, ਮਾਈਨਿੰਗ ਮੂਨਿੰਗ ਜਾਂ ਟਿੱਪਰ ਚੱਲਣੇ ਫਿਲਹਾਲ ਬੰਦ ਰਹਿਣਗੇ?
ਵਿਦਆਊਟ K1 permit ਜਿਹੜੇ ਹੈਗੇ ਆ ਟਿੱਪਰ ਅਲਾਉ ਹੈਗੇ ਆ। K1 permit ਜਿਹੜੇ ਹੈਗੇ ਆ, ਜਿਨ੍ਹਾਂ ਕੋਲ K1 permit ਹੈ, K2 permits ਹੈਗੇ ਆ, ਉਹਨਾਂ ਨੂੰ ਅਲਾਉ ਹੈ। ਇਸ ਤੋਂ ਇਲਾਵਾ ਹੋਰ ਕਿਸੇ ਨੂੰ ਅਲਾਉ ਨਹੀਂ ਹੈਗਾ।
Thank you.
Property बेचने और खरीदने के लिए संपर्क करें फेयर डील प्रॉपर्टीज।